ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਂਦੇ ਆ ਮੇਥਿਆਂ ਦੀ ਭੁਰਜੀ। ਹਾਂਜੀ, ਤੁਸੀਂ ਨਾਲ ਬਣੇ ਰਹੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰੇ ਹੀ ਭੈਣ ਭਰਾ ਠੀਕ ਰਹਿਣ ਜੀ। ਆਪਾਂ ਪਹਿਲਾਂ ਪਾ ਲਏ ਪਿਆਜ਼, ਹੁਣ ਇਹਨਾਂ ਨੂੰ ਆਪਾਂ ਭੁੰਨਦੇ ਹਾਂ। ਹੋਰ ਹਾਂਜੀ, ਹੁਣ ਪਾਉਂਦੇ ਹਾਂ ਆਪਾਂ ਜੀਰਾ, ਫਿਰ ਪਾਉਂਦੇ ਆਪਾਂ ਨਮਕ। ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ ਜੀ। ਹਾਂਜੀ, ਹੁਣ ਪਾਉਂਦੇ ਅਦਰਕ। ਹੁਣ ਪਾਉਂਦੇ ਹਾਂ ਟਮਾਟਰ। ਹੁਣ ਪਾ ਦਿੰਦੇ ਹਾਂ ਆਪਾਂ ਆਲੂ। ਇਸ ਤਰੀਕੇ ਨਾਲ ਆਲੂ ਘੁਲਦੇ ਨਹੀਂ ਹੈਗੇ ਤੇ ਆਪਾਂ ਇਸ ਤਰੀਕੇ ਨਾਲ ਥੋੜ੍ਹੇ ਜਿਹੇ ਇਹਨਾਂ ਨੂੰ ਭੁੰਨ ਲਈਏ, ਫਿਰ ਘੁਲਦੇ ਨਹੀਂ ਹੈਗੇ। ਹੁਣ ਪਾਉਂਦੇ ਆਪਾਂ ਹਰੀਆਂ ਮਿਰਚਾਂ। ਲਓ ਜੀ, ਆਪਾਂ ਹਲਦੀ ਪਾਵਾਂਗੇ ਐਂਡ 'ਚ, ਹਲਦੀ ਨਹੀਂ ਤਾਂ ਸੜ ਜਾਂਦੀ ਹੈ। ਥੋੜ੍ਹੀਆਂ ਜਿਹੀਆਂ ਮਿਰਚਾਂ ਲਾਲ ਪਾਈਆਂ ਨੇ, ਕਿਉਂਕਿ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ ਵਿੱਚ ਇਹਦੇ। ਹੁਣ ਤੁਸੀਂ ਵਿੱਚ ਪਾ ਦਿਓ ਮੇਥੇ। ਹੁਣ ਇੱਦਾਂ ਰਲਾ ਲਓ। ਹਾਂਜੀ, ਹੁਣ ਸਾਰਾ ਰਲਾ ਕੇ ਇਹਨੂੰ ਆਪਾਂ ਹੁਣ ਬਾਅਦ 'ਚ ਹਲਦੀ ਪਾਉਣੀ ਹੈ, ਕਿਉਂਕਿ ਜੇ ਆਪਾਂ ਪਹਿਲਾਂ ਪਾਉਂਦੇ ਹਾਂ ਹਲਦੀ, ਉਹ ਸਾਰੀ ਤੜਕੇ 'ਚ ਹੀ ਸੜ ਜਾਂਦੀ ਹੈ। ਇਹਦੇ ਵਿੱਚ ਆਪਾਂ ਬਾਅਦ 'ਚ ਹੀ ਪਾਉਂਦੇ ਹਾਂ। ਸਾਰਾ ਸਮਾਨ ਮਿਕਸ ਹੋ ਗਿਆ। ਹੁਣ ਦਿੰਨੇ ਆਪਾਂ ਢੱਕ, ਥੋੜ੍ਹੇ ਜਿਹੇ ਟਾਈਮ ਤੱਕ ਬਣ ਜਾਏਗੀ। ਹਾਂਜੀ, ਭੁਰਜੀ ਆਪਣੀ ਬਣ ਗਈ। ਦੇਖੋ ਤੁਸੀਂ, ਕਿੰਨਾ ਸੋਹਣਾ ਕਲਰ ਆਇਆ ਨਾ। ਕੋਈ ਆਲੂ ਨਹੀਂ ਟੁੱਟਦਾ ਹੈਗਾ ਜੇ ਐਵੇਂ ਬਣਾਓ ਤਾਂ। ਜੇ ਵਿੱਚ ਪਾ ਲਓ ਪਹਿਲਾਂ, ਫਿਰ ਘੋਲਾ ਮਿਲਾ ਜਿਹਾ ਹੋ ਜਾਂਦਾ। ਦੇਖੋ, ਹੁਣ ਆਪਾਂ ਖਾਂਦੇ ਹਾਂ। ਤੁਸੀਂ ਵੀ ਖਾਓ ਤੇ ਐਦਾਂ ਦੀ ਹੀ ਬਣਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।